ਤੁਸੀਂ ਦੇਖ ਰਹੇ ਹੋ INDIA PUNJAB NEWS TV।
Senior ਆਗੂ ਅਤੇ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਸ੍ਰੀ ਰਮਨ ਬਹਿਲ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਸਮੱਗਰੀ ਭੇਜਣ ਦੀ ਰਸਮ ਨਿਰੰਤਰ ਜਾਰੀ ਹੈ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਸ੍ਰੀ ਰਮਨ ਬਹਿਲ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਸਮੱਗਰੀ ਭੇਜਣ ਦੀ ਰਸਮ ਲਗਾਤਾਰ ਜਾਰੀ ਹੈ। ਅੱਜ ਇਸ ਸੰਕਟ ਦੀ ਘੜੀ ਵਿੱਚ ਰਮਨ ਬਹਿਲ ਵੱਲੋਂ ਹੜ੍ਹ ਪ੍ਰਭਾਵਿਤ ਪਿੰਡ ਅਲੂਣਾ, ਮੁਕੰਦਪੁਰ, ਸਿੰਘੋਵਾਲ, ਦਾਖਲਾ, ਖੋਖਰ ਰਾਜਪੂਤਾਂ, ਭੁੱਲੋ, ਹਰਦੋਸ਼ਨੀ, ਕਮਾਲਪੁਰ, ਅਫਗਾਨਾ, ਭੂਪਰ, ਸੈਦਾਂ ਅਤੇ ਹਰਦਾਨ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਰਾਹਤ ਸਮੱਗਰੀ ਦੇ ਨਾਲ ਨਾਲ ਤਰਪਾਲਾਂ ਵੀ ਵੰਡੀਆਂ ਗਈਆਂ। ਇਸ ਸੰਕਟ ਦੀ ਘੜੀ ਵਿੱਚ ਸ੍ਰੀ ਰਮਨ ਬਹਿਲ ਨੇ ਖੁਦ ਜਾ ਕੇ ਲੋਕਾਂ ਨੂੰ ਤਰਪਾਲਾਂ ਵੰਡੀਆਂ। ਜਦੋਂ ਇਸ ਸੰਬੰਧੀ ਸ੍ਰੀ ਰਮਨ ਬਹਿਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਜੀ ਸਰ।
ਅੱਜ ਹੜ੍ਹ ਪੀੜਤਾਂ ਦੀ ਸੇਵਾ ਮੈਂ ਸਮਝਦਾ ਵੀ ਮਨੁੱਖਤਾ ਦੀ ਸੇਵਾ ਵਾ, ਔਰ ਜਿੱਥੇ ਪਰਮੇਸ਼ਵਰ ਨੇ, ਕੁਦਰਤ ਨੇ ਇਹ ਔਖੀ ਘੜੀ ਲੈ ਕੇ ਆਈ ਆ, ਉੱਥੇ ਅੱਜ ਅਕਾਲ ਪੁਰਖ ਨੇ ਪੰਜਾਬ ਦੇ ਲੋਕਾਂ 'ਚ ਤੇ ਦੂਜੇ ਸੂਬਾ ਦੇ ਲੋਕਾਂ ਦੇ ਵਿੱਚ ਇੱਕ ਸੇਵਾ ਦੀ ਭਾਵਨਾ ਨੂੰ ਬਹੁਤ ਜਾਗਰਤ ਕੀਤਾ।
ਹਾਂਜੀ ਹਾਂਜੀ।
ਔਰ ਉਸ ਲੜੀ ਦੇ ਵਿੱਚ ਅੱਜ ਅਸੀਂ ਸਾਰੇ ਹੀ ਇਹ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਮੁਸ਼ਕਲ ਦੂਰ ਕਰਨ ਵਾਸਤੇ, ਉਹਨਾਂ ਨੂੰ ਥੋੜਾ ਜਿਹਾ ਸੁੱਖ ਦੇਣ ਵਾਸਤੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ। ਔਰ ਅੱਜ ਮੈਨੂੰ ਇਹ ਦੱਸਦਿਆਂ ਢਾਰਸ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਅੱਜ ਇਹ ਸੇਵਾ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕੀਤਾ। ਔਰ ਅੱਜ ਤੁਸੀਂ ਵੇਖ ਰਹੇ ਹੋ ਕਿ ਆਹ ਜਿਹੜੀਆਂ ਤਰਪਾਲਾਂ ਨੇ, ਇਹ ਜਿਹੜੇ ਉਹ ਲੋਕ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ, ਗਰੀਬ ਨੇ, ਔਰ ਜਿਹਨਾਂ ਦੇ ਘਰ ਦੇ ਵਿੱਚ ਅੱਜ ਇਸ ਬਾਰਿਸ਼ ਦੇ ਕਰਕੇ, ਪਾਣੀ ਆਉਣ ਕਰਕੇ ਚੋ ਰਹੇ ਨੇ, ਉਹਨਾਂ ਨੂੰ ਇੱਕ ਇਮੀਡੀਏਟ ਰਿਲੀਫ ਦੇਣ ਵਾਸਤੇ ਇਹ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ। ਇਹ ਸਾਡੇ ਬਾਰਡਰ ਦੇ ਜਿਹੜੇ 10 ਪਿੰਡ ਨੇ, ਉਹਨਾਂ ਦੇ ਵਿੱਚ ਆਪਾਂ ਇਹ ਤਰਪਾਲਾਂ ਅੱਜ ਭੇਜ ਰਹੇ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿਹੜਾ ਸਾਡੇ ਸਰਪੰਚ ਸਾਹਿਬ ਨੇ ਜਾਂ ਵਲੰਟੀਅਰਸ ਨੇ ਜਾਂ ਮੈਂਬਰਸ ਨੇ, ਉਹ ਆਪ ਘਰ ਜਾ ਜਾ ਕੇ ਇਹਨਾਂ ਨੂੰ ਤੈਨਾਤ ਕਰਨਗੇ। ਇਹ ਨਹੀਂ ਕਿ ਇੱਕ ਦੇਤੀ, ਆਪ ਜਾਣਗੇ, ਆਪਣੀ ਲੇਬਰ ਲਾਉਣਗੇ, ਆਪ ਮਿਹਨਤ ਕਰਨਗੇ ਤੇ ਉਸ ਘਰ ਦੇ ਉੱਪਰ, ਜਿਹੜਾ ਘਰ ਚੋਂਦਾ ਵਾ, ਉਹਦੇ ਉੱਪਰ ਇਹ ਤਰਪਾਲ ਦੇ ਕੇ ਉਹਨੂੰ ਥੋੜਾ ਜਿਹਾ ਰਿਲੀਫ ਜਿਹੜਾ ਉੱਥੇ ਮਿਲੂਗਾ। ਇਸ ਤੋਂ ਇਲਾਵਾ ਅੱਜ ਅਸੀਂ 100 ਕਿਟਸ ਜਿਹੜੀਆਂ ਨੇ ਰਾਸ਼ਨ ਦੀਆਂ, ਉਹ ਵੀ ਅੱਜ ਵਿਤਰਿਤ ਕਰ ਰਹੇ ਆ। ਉਹ ਹਰਦੋਸ਼ਨੀ ਦੇ ਪਿੰਡ ਦੇ ਵਿੱਚ ਤੇ ਚਾਂਦਚੱਕ ਦੇ ਵਿੱਚ, ਉਹ ਦੋਵਾਂ ਪਿੰਡਾਂ ਦੇ ਵਿੱਚ ਉਹ ਵੀ ਜਾਣਗੀਆਂ। ਤਰਪਾਲਾਂ ਵੀ ਅੱਜ 10 ਪਿੰਡਾਂ ਦੇ ਵਿੱਚ ਭੇਜੀਆਂ ਨੇ, ਤਿੰਨਾਂ ਦੇ ਵਿੱਚ ਪਹਿਲਾਂ ਦੇ ਚੁੱਕਾ ਸੀ। ਔਰ ਮੇਰੇ ਨਾਲ ਸਾਰੇ ਹੀ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਖਾਸ ਕਰ ਸਾਡੀ ਪਾਰਟੀ ਦੇ ਸ਼ਹਿਰ ਤੋਂ ਵੀ ਸਾਰੇ ਵਲੰਟੀਅਰਸ, ਆਫਿਸ ਬੇਅਰਰਸ ਔਰ ਖਾਸ ਕਰ ਜਿਹੜੀ ਸਾਡੀ ਸ਼ਹਿਰ ਦੇ ਵਿੱਚ ਸਾਰੇ ਸਤਿਕਾਰਤ ਸ਼ਖਸੀਅਤਾਂ ਆਈਆਂ ਨੇ ਔਰ ਵਪਾਰ ਮੰਡਲ ਦੇ ਅਹੁਦੇਦਾਰ ਵੀ ਅੱਜ ਇੱਥੇ ਤਸ਼ਰੀਫ ਫਰਮਾ ਨੇ। ਸੋ ਮੈਂ ਸਮਝਦਾ ਵੀ ਅੱਜ ਸਮਾਜ ਦਾ ਹਰ ਵਰਗ ਇਸ ਗੱਲ ਲਈ ਬਹੁਤ ਮਜ਼ਬੂਤੀ ਦੇ ਨਾਲ ਲੱਗਾ ਵੀ ਆਪਾਂ ਲੋਕਾਂ ਨੂੰ ਰਾਹਤ ਦੇਣੀ ਆ। ਔਰ ਭਗਵੰਤ ਮਾਨ ਜੀ ਦਾ ਵੀ ਔਰ ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਪ ਉਹਨਾਂ ਦੇ ਸਾਰੇ ਮੰਤਰੀ, ਸਾਰੇ ਆਫਿਸ ਬੇਅਰਰਸ, ਸੰਗਠਨ ਦਾ ਸਾਰਾ ਤਾਣਾ ਬਾਣਾ ਅੱਜ ਸਾਰੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਆਪ ਜਾ ਕੇ ਕੰਮ ਕਰ ਰਿਹਾ। ਸੋ ਮੈਂ ਸਮਝਦਾ ਵੀ ਇਹ ਜਿੱਥੇ ਕੁਦਰਤ ਨੇ ਮਾਰ ਵੀ ਮਾਰੀ ਆ, ਪਰ ਕੁਦਰਤ ਨੇ ਇੱਕ ਜਜ਼ਬਾ ਵੀ ਦਿੱਤਾ ਤੇ ਉਹਦੇ ਲਈ ਵੀ ਅਕਾਲ ਪੁਰਖ ਦਾ ਧੰਨਵਾਦ। ਸੋ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਆਹ ਜਿਹੜੀ ਮਦਦ ਆ, ਉਹ ਸਿਰਫ ਲੋੜਵੰਦ ਲੋਕਾਂ ਤੱਕ ਰੱਖਿਓ।
ਹਾਂਜੀ, ਹਾਂਜੀ।
ਇਹ ਜ਼ਰੂਰ ਧਿਆਨ ਰੱਖਿਓ ਵੀ ਇਹ ਨਾ ਹੋਵੇ ਵੀ ਫੇਰ ਉਹ ਸਿਸਟਮ ਦੇ ਵਿੱਚ ਲੋੜਵੰਦ ਰਹਿ ਜਾਵੇ ਤੇ ਫੇਰ ਮੈਂ ਸਮਝਦਾ ਵੀ ਉਹ ਬੜਾ ਇੱਕ ਮਾੜਾ ਜਿਹਾ ਸੁਨੇਹਾ ਜਾਊਗਾ। ਸੋ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰੋ ਵੀ ਜਿਹੜੀ ਜਿਹੜੀ ਚੀਜ਼ ਤੁਹਾਨੂੰ ਮਿਲ ਰਹੀ ਆ, ਥੋੜਾ ਜਿਹਾ ਹਿੱਸਾ ਆਪਣਾ ਵੀ ਪਾਓ, ਹਾਂਜੀ, ਪਾ ਕੇ ਤਾਂ ਕਿ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਸੋ ਅੱਜ ਇਹ 10 ਪਿੰਡਾਂ ਦੇ ਵਿੱਚ ਆਪਾਂ ਤਰਪਾਲਾਂ ਵੀ ਭੇਜ ਰਹੇ ਆ, ਤਿੰਨ ਪਿੰਡਾਂ 'ਚ ਅੱਗੇ ਭੇਜ ਦਿੱਤੀਆਂ ਸੀਗੀਆਂ। ਸਾਡੀ ਜਿਹੜੀ ਸਮੱਗਰੀ ਆ, ਉਹ ਜਾ ਰਹੀ ਆ। ਔਰ ਮੈਂ ਬੇਨਤੀ ਕਰੂੰਗਾ ਆਪਣੇ ਸਾਰੇ ਸਰਪੰਚ ਸਾਹਿਬਾਨ ਨੂੰ, ਮੈਂਬਰ ਸਾਹਿਬਾਨ ਨੂੰ, ਵਲੰਟੀਅਰਸ ਨੂੰ, ਆਫਿਸ ਬੇਅਰਰਸ ਨੂੰ ਵੀ ਜਿੱਥੇ ਜਿੱਥੇ ਕੋਈ ਲੋੜ ਹੋਵੇ, ਉਹ ਜ਼ਰੂਰ ਸਾਡੇ ਧਿਆਨ ਦੇ ਵਿੱਚ ਲਿਆਓ। ਆਪਾਂ ਤਨਦੇਹੀ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਨੇ ਪੂਰੀ ਕਰਾਂਗੇ। ਔਰ ਅੱਜ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲੋਕਾਂ ਦੀ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੀ ਸੇਵਾ ਲਈ ਸਮਰਪਿਤ ਹੈ। ਧੰਨਵਾਦ।